ਬੜੇ ਧਿਆਨ ਨਾਲ ਸੁਣਨਾ ਜਿਹੜੇ ਨਹੀਂ ਆਉਂਦੇ ਨਾ ਗੁਰਦੁਆਰੇ ਉਹਨਾਂ ਦਾ ਮਨ ਤੇ ਨਹੀਂ ਮੰਨਦਾ ਨਹੀਂ ਆਉਂਦੇ ਮੰਦਰ ਨਹੀਂ ਜਾਂਦੇ ਮਸਜਿਦ ਨਹੀਂ ਪੜਦੇ ਨਿਵਾਜ਼ ਨਹੀਂ ਜਾਂਦੇ ਚਰਚ ਦੇ ਵਿੱਚ ਪ੍ਰੇਰਣ ਕਰਨ ਵਾਸਤੇ ਉਹਨਾਂ ਦਾ ਮਨ ਨਹੀਂ ਮੰਨਦਾ ਪਰ ਮੈਂ ਦਾਅਵੇ ਨਾਲ ਕਹਿੰਦਾ ਜਿਹੜੇ ਗੁਰਦੁਆਰੇ ਵੀ ਆਉਂਦੇ ਉਹਨਾਂ ਦਾ ਵੀ ਨਹੀਂ ਮੰਨਦਾ ਜੋ ਮੰਦਰਾਂ ਦੇ ਵਿੱਚ ਜਾਂਦੇ ਉਹਨਾਂ ਦਾ ਵੀ ਨਹੀਂ ਮੰਨਦਾ ਤੇ ਤੁਸੀਂ ਆਖੋਗੇ ਕਿਸ ਤਰ੍ਹਾਂ ਹੋਵੇਗਾ ਮਨ ਮੰਨਦਾ ਤਾਂ ਤੇ ਆਉਂਦੇ ਆਸੀਂ ਬਾਟ ਕਰਦੇ ਆਂ ਪੂਜਾ ਕਰਦੇ ਆਂ ਗੁਰਦੁਆਰੇ ਆਉਂਨੇ ਆਂ ਕਹਾਣੀ ਸੁਣਦੇ ਆਂ ਕੀਰਤਨ ਸੁਣਦੇ ਆਂ ਏ ਹੁਣ ਗੁਰੂ ਅਰਜਨ ਦੇਵ ਜੀ ਬਾਵਨ ਖਰੀ ਜੀ ਦੱਸਦੇ ਨੇ ਖੋਲ ਕੇ ਦੱਸਦੇ ਮਨ ਪ੍ਰਮਾਤਮਾ ਨੂੰ ਪ੍ਰਮਾਤਮਾ ਕਰਕੇ ਮੰਨਦਾ ਨਹੀਂ ਹੈ ਪ੍ਰਮਾਤਮਾ ਕੋਲੋਂ ਮੰਗਤ ਹੈ ਹੈ ਮਨ ਦਾ ਨਹੀਂ ਹੈ ਮੰਗਤ ਹੈ ਮੰਗਣ ਵਾਸਤੇ ਆਉਂਦਾ ਤੂੰ ਇਹ ਦੇ ਇਹ ਦੇ ਇਹ ਦੇ ਅਭਿ ਦੇ ਅਭਿ ਦੇ ਅਭਿ ਦੇ ਮੇਰੇ ਘਰ ਧਨ ਆ ਜਾਏ ਪੁੱਤ ਆ ਜਾਏ ਪ੍ਰਭਤਾ ਆ ਜਾਏ ਤੇ ਪ੍ਰਮਾਤਮਾ ਆਖੇ ਮੈਂ ਵੀ ਆ ਜਾਵਾਂ ਨਾ ਨਾ ਤੇਰੀ ਲੋੜ ਹੈ ਤੂੰ ਹੀ ਕੋ ਅਸ E uh -huh.